Sarkutawali ਗ੍ਰੰਥ ਦੇ ਅੰਦਰ giani hardyal ਜੀ ਨੇ ਬਹੁਤ ਹੀ ਬੇਸ਼ਕੀਮਤੀ ਬਚਨ ਦਰਜ ਕੀਤੇ ਨੇ, ਜਿਨ੍ਹਾਂ ਵਿੱਚ ਦੱਸਿਆ ਗਿਆ ਹੈ ਕਿ ਨੀਂਦ, ਭੋਜਨ, ਭੋਗ ਤੇ ਭੈ, ਇਹ ਚਾਰੇ ਚੀਜ਼ਾਂ ਪਸ਼ੂਆਂ ਦੇ ਵਿੱਚ ਅਤੇ ਮਨੁੱਖਾਂ ਦੇ ਵਿੱਚ ਇੱਕ ਸਮਾਨ ਹੁੰਦੀਆਂ ਨੇ। ਸੌਂਦਾ ਪਸ਼ੂ ਵੀ ਹੈ, ਭੋਜਨ ਪਸ਼ੂ ਵੀ ਕਰਦਾ ਹੈ ਤੇ ਡਰ ਵੀ ਪਸ਼ੂਆਂ ਨੂੰ ਮਨੁੱਖਾਂ ਵਾਂਗ ਹੀ ਹੁੰਦਾ ਹੈ, ਆਪਣੇ ਤੋਂ ਤਕੜਿਆਂ ਦਾ ਹੁੰਦਾ ਹੈ। ਭੋਗ ਪਸ਼ੂ ਵੀ ਕਰਦੇ ਨੇ ਤੇ ਸੇਮ ਇਹੀ ਚੀਜ਼ਾਂ ਸਾਰੀਆਂ ਮਨੁੱਖ ਦੇ ਵਿੱਚ ਮਨੁੱਖ ਵੀ ਕਰਦੇ ਨੇ। ਫਿਰ ਮਨੁੱਖ ਦੇ ਵਿੱਚ ਵਿਸ਼ੇਸ਼ ਕੀ ਹੈ, ਖਾਸ ਕੀ ਹੈ? ਉਹ ਕਹਿੰਦੇ ਨੇ ਕਿ ਮਨੁੱਖ ਦੇ ਵਿੱਚ ਵਿਸ਼ੇਸ਼ ਹੈ ਨਿੱਜੀ ਗਿਆਨ, ਸਵੈ ਪੜਚੋਲ। ਉਹ ਉਹਨਾਂ ਦੇ ਬਚਨ ਹਨ, ਨਿੰਦਰਾ ਭੋਜਨ ਭੋਗ ਭੈ ਯਹ ਪਸ ਪੁਰਖ ਸਮਾਨ, ਨਰਨ ਗਿਆਨ ਨਿਜ ਅਧਿਕਤਾ, ਗਿਆਨ ਬਿਨਾ ਪਸ ਜਾਨ। ਸੋ ਆਪਣਾ ਸਵੈ ਪੜਚੋਲ ਕਰੀਏ, ਜੇ ਬੰਦੇ ਹਾਂ ਤੇ ਬੰਦੇ ਵਰਗੇ ਆਚਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।